ਜੀ ਤੇ ਗਾਇਸ, ਕਿਵੇਂ ਤੁਸੀਂ ਸਾਰੇ? ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਵਲੌਗ ਸ਼ੁਰੂ ਸਿੱਧਾ ਪੈਲੀ ਤੋਂ ਹੀ ਕਰਨ ਲੱਗੇ ਆ। ਤੇ ਮੱਕੀ ਆਪਣੀ ਪੱਕੀ ਹੋਈ ਆ, ਤੇ ਇਸ ਕਰਕੇ ਹੁਣ ਆਪਾਂ ਦੋ ਤਿੰਨਾਂ ਦਿਨਾਂ ਤੱਕ ਚਾਰ ਪਾਉਣਾ ਵਾ। ਤੇ ਚਾਰ ਦੀ ਆਪਾਂ ਥਾਂ ਬਣਾ ਲਈ ਆ, ਤੁਹਾਨੂੰ ਮੈਂ ਵਿਖਾਉਣਾ ਵਾ। ਆ ਚਾਰ ਦੀ ਥਾਂ ਇੱਧਰ ਬਣਾਈ ਜਾਂਦੇ ਆ। ਆ ਇੱਧਰ ਬੰਦਾ ਸਾਡਾ ਪਾਣੀ ਪੂਣੀ ਪੀਣ ਡਿਆ। ਥਾਂ ਥੂ ਇੱਧਰ ਪੱਧਰੀ ਕਰਤੀ ਆ। ਹੱਲੇ ਪੂਰੀ ਕੰਪਲੀਟ ਨਹੀਂ ਹੋਈ ਤੇ ਹੱਲੇ ਆਪਾਂ ਹੋਰ ਬਣਾਵਾਂਗੇ। ਪਿਛਲੇ ਵਾਰੀ ਤਾਂ ਆਪਣਾ ਇੱਥੇ ਥੋੜੀ ਜਿਹੀ ਥਾਂ ਹੀ ਸੀਗੀ, ਕਿਉਂਕਿ ਪਿਛਲੀ ਵਾਰੀ ਆਪਣਾ ਸੀਗਾ ਚਾਰ ਡੇਢ ਕਿੱਲੇ ਤੋਂ ਵੀ ਸ਼ਾਇਦ ਥੋੜਾ ਜਿਹਾ ਘੱਟ ਹੀ ਸੀ। ਤੇ ਐਤਕੀ ਆਪਣਾ ਚਾਰ ਹੈਗਾ ਵਾ ਤਿੰਨ ਕਿੱਲੇ। ਐਤਕੀ ਆਪਾਂ ਤਿੰਨ ਕਿੱਲੇ ਮੱਕੀ ਬੀਜੀ ਆ, ਇਸ ਕਰਕੇ ਐਤਕੀ ਥਾਂ ਪੂਰੀ ਲੰਮੀ ਬਣਾਈ ਆ। ਅੱਗੇ ਤੁਹਾਨੂੰ ਮੈਂ ਦੱਸ ਦੇਣਾ ਕਿੱਥੋਂ ਕੁ ਤਿੱਕਰ ਸੀ ਥਾਂ। ਅੱਗੇ ਤਾਂ ਥਾਂ ਹੈਗੀ ਸੀਗੀ ਇੱਥੋਂ ਕੁ ਤਿੱਕਰ, ਆ ਇੱਥੋਂ ਕੁ ਤਿੱਕਰ ਸੀਗੀ, ਆ ਸਿੱਧੀ ਇਹਦੀ ਸ਼ੇਪ ਤੇ, ਇਹਦੀ ਸ਼ੇਪ ਤੇ ਆ ਜਿਹੜੀ ਇੱਥੋਂ ਸੀਮਟ ਵਾਲੀ ਹੈ ਨਾ, ਇਹਦੀ ਸ਼ੇਪ ਤੇ ਐਂ ਇੱਥੇ ਪਹਿਲਾਂ ਇੱਥੋਂ ਤੱਕ ਚਾਰ ਸੀ। ਤੇ ਹੁਣ ਆਪਣਾ ਚਾਰ ਹੈਗਾ ਵਾ ਆ ਕਿੰਨੀ ਦੂਰ ਤੱਕਰ, ਇੱਥੋਂ ਤੱਕਰ ਹੋਣਾ ਐਤਕੀ ਆਪਾਂ, ਇੱਥੋਂ ਤੱਕਰ ਆਪਣਾ ਚਾਰ ਹੋਊਗਾ। ਆ ਇੱਥੇ ਵੱਟ ਬੂਟ ਆਪਾਂ ਪਾ ਲਈ ਆ। ਤੇ ਮੈਂ ਕ੍ਰਿਕਟ ਖੇਡਣ ਗਿਆ ਸੀ ਆਪਦੇ ਬੇਲੀਆਂ ਨਾਲ, ਤੇ ਮੈਂ ਵੀ ਲੇਟ ਹੋ ਗਿਆ। ਤੇ ਪਾਪਾ ਦੀ ਤਾਂ ਵਾਹਵਾ ਟਾਈਮ ਦੇ ਲੱਗੇ ਆ, ਤੇ ਪਾਪਾ ਨੇ ਮੈਨੂੰ ਦੱਸਿਆ ਵੀ ਨਹੀਂ ਵੀ ਅੱਜ ਆਪਾਂ ਚਾਰ ਦੀ ਥਾਂ ਬਣਾਉਣੀ ਜਿੱਥੇ ਆਪਾਂ ਚਾਰ ਪਾਉਣਾ, ਨਹੀਂ ਤੇ ਮੈਂ ਖੇਡਣ ਹੀ ਨਹੀਂ ਜਾਣਾ ਸੀ। ਆ ਇੱਥੋਂ ਟੋਆ ਜਿਹਾ, ਇੱਥੇ ਵੀ ਮਿੱਟੀ ਮੁੱਟੀ ਪਾਵਾਂਗੇ ਆਪਾਂ, ਸਾਰਾ ਕੁਝ ਕਰਦੇ ਆ। ਇੱਧਰ ਤਾਇਆ ਚਲਾਉਣ ਡਿਆ ਟਰੈਕਟਰ। ਪਾ ਦਿੰਨੇ ਪਾ ਦਿੰਨੇ ਆ। ਆ ਆਪਣਾ ਟਰੈਕਟਰ, ਇਹਦੇ ਪਿੱਛੇ ਆਪਾਂ ਪਾਇਆ ਵਾ ਕਿਰਾਇਆ ਜਿਹਾ। ਉਹ ਆਪਣਾ ਗੋਹਾ ਲੱਦਿਆ ਖੜਾ, ਇਹ ਵੀ ਲਾਹੁਣਾ ਪੈਣਾ ਮੈਨੂੰ। ਮੈਂ ਬਹਿ ਗਿਆ ਆਪਣੇ ਇੱਧਰ ਟਰੈਕਟਰ ਤੇ। ਇਹਨੂੰ ਵੀ ਚਾਰ ਪੰਜ ਦਿਨ ਹੋ ਗਏ ਆ, ਕੱਢਿਆ ਹੀ ਨਹੀਂਗਾ, ਧੋ ਕੇ ਖਿਲਾਰਤਾ ਸੀਗਾ। ਤੇ ਪਹਿਲਾਂ ਇਹਦੇ ਨਾਲ ਆਪਾਂ ਕੱਦੂ ਕੁੱਦੂ ਮਾਰਦੇ ਰਹੇ ਆ। ਇੱਧਰ ਆਪਣੇ ਪੱਠੇ ਵੀ ਵੱਡੇ ਹੋਏ ਆ। ਪੱਠਿਆਂ ਦੇ ਵਿੱਚ ਆ ਇੰਨੀ ਕੁ ਥਾਂ ਆਪਾਂ ਰੱਖੀ ਚਾਰ ਲਈ। ਪਹਿਲਾਂ ਤਾਂ ਸਾਡਾ ਇਰਾਦਾ ਸੀਗਾ ਵੀ ਇੱਥੇ ਇੱਟਾਂ ਲੈ ਕੇ ਨਾ ਤੇ ਤੇ ਮਿੱਟੀ ਵਾਲੀਆਂ ਯਾਨੀ ਕਿ ਕੰਧਾਂ ਕਰ ਦੇਣੀਆਂ ਸੀ ਇੱਥੋਂ ਲੈ ਕੇ ਤੋੜ ਵੀ, ਫਿਰ ਵਧੀਆ ਚਾਰ ਪੈ ਜਾਂਦਾ, ਲਤੜਿਆ ਜਾਂਦਾ ਵਾ। ਨਹੀਂ ਤੇ ਉਂਝ ਜਦੋਂ ਚਾਰ ਪਾਈਦਾ ਇੱਧਰ ਤਾਂ ਵਧੀਆ ਲਤਾੜ ਹੋ ਜਾਂਦਾ ਵਾ ਤੇ ਇੱਧਰ ਨਹੀਂ ਹੁੰਦਾ, ਇੱਧਰ ਕੰਧ 'ਚ ਵੱਜਣ ਦਾ ਟਰੈਕਟਰ ਖਤਰਾ ਹੁੰਦਾ ਵਾ। ਤੇ ਫਿਰ ਲੇਟ ਹੋ ਗਏ ਆਪਾਂ, ਤੇ ਮੱਕੀ ਆਪਣੀ ਪੱਕੀ ਪਈ ਆ, ਇਸ ਕਰਕੇ ਆਪਾਂ ਵੱਟਾਂ ਹੀ ਕਰਤੀਆਂ।
ਗਾਇਜ਼, ਇੱਧਰ ਆਪਣੇ ਮਿੱਟੀ ਲਾਈ ਜਾਂਦੇ ਵੱਟਾਂ ਨੂੰ ਹੋਰ, ਤੇ ਇੱਧਰ ਮੈਂ ਟਰੈ- ਟਰੈਕਟਰ ਦੀਆਂ ਲਾਈਟਾਂ ਛੱਡੀਆਂ। ਤੇ ਇੱਧਰ ਆ ਵਿੱਚੋਂ ਪਿਛਲੇ ਸਾਲ ਵਾਲੀ ਤਰਪਾਲ ਜੀ ਨਿਕਲੀ ਸੀਗੀ, ਇੱਥੇ ਹੀ ਪਿਛਲੇ ਸਾਲ ਆਪਾਂ ਪਾਇਆ ਸੀ ਚਾਰ, ਤੇ ਉਹਨੂੰ ਆਪਾਂ ਲਾਇਆ ਲਾਈ ਅੱਗ। ਤੇ ਇੱਧਰ ਆ ਕਰੀ ਜਾਂਦੇ ਆ ਕੰਮ ਤਾਏ ਹਰੀ, ਤੇ ਹੁਣ ਮੈਂ ਵੀ ਨਾਲ ਕਰਾਉਣਾ ਵਾ। ਤੇ ਗਾਇਜ਼, ਮੈਂ ਗਿਆ ਸੀਗਾ ਘਰੇ ਤੇ ਮੈਂ ਕਸੀਆ ਤੇ ਟਾਰਚ ਲੈ ਕੇ ਆਇਆ, ਤੇ ਉਦੋਂ ਦਾ ਮੈਂ ਮਿੱਟੀ ਲਾਉਣ ਲੱਗਾ ਵਾਂ, ਤੇ ਇੱਧਰ ਲਾਈ ਜਾਂਦੇ ਮਿੱਟੀ, ਤੁਹਾਨੂੰ ਮੈਂ ਵਿਖਾਉਣਾ। ਤੇ ਗਾਇਜ਼, ਇੱਥੋਂ ਆ ਇੰਨੀ ਅਸੀਂ ਵੱਟ ਪਾਤੀ ਆ, ਅਸੀਂ ਲੱਗੇ ਹੋਏ ਆ, ਸਾਰੀ ਗੁੱਟ ਭਰਤੀ ਅਸੀਂ। ਤੇ ਹੁਣ ਅਸੀਂ ਫੇਰ ਲੱਗੇ ਆ ਮਿੱਟੀ ਲਾਉਣ। ਤੇ ਹੁਣ ਮੈਂ ਤੁਹਾਨੂੰ ਆ ਸਾਰੀ ਵੱਟ ਤੇ ਮਿੱਟੀ ਲਾ ਕੇ ਮਿਲਦਾ, ਉਦੋਂ ਦਾ ਮੈਂ ਲੱਗਾ ਹਾਂ। ਤੇ ਗਾਇਜ਼, ਇੱਧਰ ਮੈਂ ਮਿੱਟੀ ਸਾਰੀ ਲਾਤੀ ਆ, ਉਦੋਂ ਦਾ ਲੱਗਾ ਆ ਲਾਉਣ। ਤੇ ਇੱਧਰ ਮਖੌਲ ਕਰਨ ਡਿਆ ਫੁੱਫੜ ਤਾਏ ਨਾਲ। ਤੇ ਹੁਣ ਮੈਂ ਹੋਰ ਲਾਉਣਾ ਮਿੱਟੀ। ਬੰਦੇ ਆਪਣੇ ਹੋ ਗਏ ਇੱਥੇ ਪੰਜ ਇਕੱਠੇ। ਇੱਧਰਲੀ ਵੱਟ ਤੇ ਤਾਏ ਨੇ ਮਿੱਟੀ ਲਾਤੀ ਆ। ਆ ਥਾਂ ਬਹੁਤ ਵਧੀਆ ਬਣ ਗਈ ਥੱਲੋਂ ਕਰੜੀ ਕਰੜੀ। ਇੱਥੋਂ ਤੱਕ ਆਪਾਂ ਪਾਉਣਾ ਵਾ। ਬੜਾ ਹੀ ਲਾਈਟਾਂ ਨਾਲ ਚਾਨਣ ਹੋ ਗਿਆ। ਚਾਰ ਵੀ ਆਪਾਂ ਪਾਵਾਂਗੇ ਤਿੰਨਾਂ ਚਾਰਾਂ ਦਿਨਾਂ ਤੱਕ, ਤੇ ਉਹਦਾ ਵੀ ਆਪਾਂ ਤੁਹਾਨੂੰ ਵਲੌਗ ਬਣਾ ਕੇ ਦਿਖਾਵਾਂਗੇ। ਤੇ ਗਾਇਜ਼, ਇੰਨਾ ਕੁ ਆਪਾਂ ਕੰਮ ਕਰਤਾ ਵਾ ਅੱਜ। ਤੇ ਬਾਕੀ ਹੁਣ ਆਪਾਂ ਚੱਲੇ ਆਂ ਘਰੇ ਤੇ ਜਾ ਕੇ ਮੱਝਾਂ ਮੁੱਝਾਂ ਚੋਈਏ। ਅੱਜ ਲੇਟ ਹੀ ਹੋ ਗਏ ਮੱਝਾਂ ਤੋਂ, ਅੱਗੇ ਤਾਂ ਅਸੀਂ ਪੰਜ ਕੁ ਵਜੇ ਚੋ ਲੈਂਦੇ ਹੁੰਦੇ, ਛੇ ਵਜੇ। ਤੇ ਗਾਇਜ਼, ਹੁਣ ਆਪਾਂ ਚੱਲੇ ਆਂ ਘਰੇ। ਤੇ ਸਾਰਾ ਆਪਣਾ ਨਿਬੜ ਗਿਆ, ਫੇਰ ਫੇਰ ਧੋਣਾ ਪੈਣਾ, ਪਰ ਹੁਣ ਤਾਂ ਧੋਣ ਦੀ ਲੋੜ ਹੀ ਨਹੀਂ, ਥੋੜੇ ਦਿਨਾਂ ਨੂੰ ਚਾਰ ਪਾ ਦੇਣਾ, ਦੋ ਤਿੰਨਾਂ ਦਿਨਾਂ ਨੂੰ। ਆ ਆਪਣੇ ਇੱਥੇ ਟਰਾਂਸਫਾਰਮ ਰੱਖਿਆ, ਥੋੜਾ ਕੁ ਟਾਈਮ ਹੀ ਹੋਇਆ ਉਹਨਾਂ, ਥੋੜਾ ਕੁ ਟਾਈਮ ਹੀ ਹੋਇਆ ਰੱਖਿਆ ਨੂੰ। ਤੇ ਹੁਣ ਹੁਣ ਆਪਾਂ ਲਾ ਲੈਂਦੇ ਹਾਂ ਟਰੈਕਟਰ। ਤੇ ਹੁਣ ਲਾਉਣ ਲੱਗੇ ਪਾਪਾ ਟਰੈਕਟਰ ਤਾਂ। ਆਹ ਤੇ ਸਿਫਤ ਬੈਠੀ ਹੋਈ ਦਾਦੀ ਨਾਲ। ਆ ਲਾਈਟਾਂ ਆਪਾਂ ਲਾਈਆਂ ਸੀ ਜਦੋਂ ਆਪਾਂ ਗਏ ਸੀ ਅਨੰਦਪੁਰ ਸਾਹਿਬ, ਇੱਥੋਂ ਆ ਥੋੜੀਆਂ ਜਿਹੀਆਂ ਹੋ ਗਈਆਂ ਵਾ ਖਰਾਬ।
ਤੇ ਇੱਧਰ ਆਪਣੀ ਆ ਸਿਫਤ, ਇਹ ਪਾਉਣ ਲਈ ਰੋਲਾ। ਹਾਂਜੀ, ਹੈਲੋ ਕਰ ਦੇ ਮੈਨੂੰ, ਹੈਲੋ ਬਾਏ ਕਰ ਦੇ, ਬਾਏ। ਸਤਿ ਸ਼੍ਰੀ ਅਕਾਲ ਵੀ ਬੁਲਾ ਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਪਾਪਾ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਪਈ। ਪਹਿਲਾਂ ਇਹ ਵੀ ਗਈ ਸੀਗੀ ਉੱਥੇ ਤੇ ਉਦੋਂ ਮੇਰੇ ਤੋਂ ਵਲੌਗ ਨਹੀਂ ਬਣਿਆ। ਉਦੋਂ ਮੈਂ ਹਲੇ ਘਰੇ ਹੀ ਆਇਆ ਤੇ ਉਦੋਂ ਹੀ ਇਹ ਗਈ ਸੀਗੀ। ਤੇ ਹੁਣ ਆਪਾਂ ਜਾਂਦੇ ਆ ਮੱਝਾਂ 'ਚ। ਮੈਂ ਕੋ ਇੱਧਰ ਭੱਜੀ ਫਿਰਦੀ ਆ। ਬੋਲ ਦੇ ਮੈਨੂੰ, ਇੱਧਰ ਆ ਸਿਫਤ, ਇੱਧਰ ਆ, ਬੋਲ ਦੇ ਦੇ ਮੈਨੂੰ। ਡੱਡੂ ਲੱਭੀਏ, ਡੱਡੂ, ਦੱਦੂ ਲੱਭੀਏ, ਦੱਦੂ ਹੈਂ? ਕਿਵੇਂ ਕਹਿੰਦਾ ਨਾ ਦੱਦੂ ਕਈ ਮਾਰਾ ਜਿਹਾ। ਹੁਣ ਸੰਗਦੀ ਆ, ਬੋਲਦੀ ਨੀ ਗੀ। ਦੱਦੂ ਕਹਿ, ਦੱਦੂ, ਡੱਡੂ ਕਹਿ ਦੇ, ਕਹਿ ਦੇ ਡੱਡੂ। ਇਹ ਡੱਡੂਆਂ ਨਾਲ ਬੜਾ ਖੇਡਦੀ ਆ, ਹੱਥ 'ਚ ਫੜ ਲੈਂਦੀ ਡੱਡੂ ਨੂੰ ਤੇ ਬਾਅਦ 'ਚ ਉਹਦੇ ਨਾਲ ਖੇਡਦੀ ਰਹਿੰਦੀ ਆ। ਤੇ ਗਾਇਸ, ਹੁਣ ਆਪਾਂ ਆ ਗਏ ਆ ਘਰੇ ਤੇ ਹੁਣ ਆਪਾਂ ਕਰਦੇ ਆ ਵਲੌਗ ਦੀ ਐਂਡਿੰਗ। ਤੇ ਤੁਸੀਂ ਸਾਨੂੰ ਕਮੈਂਟਾਂ 'ਚ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਵਲੌਗ ਕਿਵੇਂ ਦੇ ਲੱਗਦੇ ਆ। ਜਲਦੀ ਤੋਂ ਜਲਦੀ ਆਪਾਂ ਅਗਲਾ ਵਲੌਗ ਵੀ ਪਾਵਾਂਗੇ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।